ਭਾਰਤੀ ਵਿੱਦਿਆ ਨਿਕੇਤਨ ਸਕੂਲ ਸਰੀਨ ਸਕੂਲ ਨਿਊ ਤਹਿਸੀਲਪੁਰਾ ਦੇ ਪ੍ਰਿੰਸੀਪਲ ਸੰਦੀਪ ਸਰੀਨ ਨੇ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ ਕਿ ਉਹਨਾਂ ਦਾ ਸਕੂਲ ਇਲਾਕੇ ਦੇ ਵਿੱਚ ਬੱਚਿਆਂ ਨੂੰ ਮਿਆਰੀ ਵਿੱਦਿਆ ਦੇ ਨਾਲ-ਨਾਲ ਖੇਡਾਂ ਤੇ ਹੋਰ ਗਤੀਵਿਧੀਆਂ ਨਾਲ ਪ੍ਰੇਰਿਤ ਕਰਕੇ ਉਹਨਾਂ ਨੂੰ ਸਮੇਂ ਦੇ ਹਾਣੀ ਬਣਾਉਂਦਾ ਹੈ, ਜਿਸ ਕਰਕੇ ਇਲਾਕੇ ਦੇ ਵਿੱਚ ਸਰੀਨ ਸਕੂਲ ਬੱਚਿਆਂ ਤੇ ਉਹਨਾਂ ਦੇ ਮਾਤਾ-ਪਿਤਾ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ।
ਮੈਂ ਪ੍ਰਿੰਸੀਪਲ ਭਾਰਤੀ ਵਿੱਦਿਆ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ, ਸਰੀਨ ਸਕੂਲ ਦੇ ਨਾਂ ਤੋਂ ਸਾਡੀ ਇੰਸਟੀਟਿਊਸ਼ਨ ਨੂੰ ਲੋਕਾਂ ਨੇ ਆਪਣੇ ਵੱਲੋਂ ਹੀ ਨਾਂ ਦਿੱਤਾ ਹੈ। ਸਕੂਲ ਦਾ ਨਾਂ ਤਾਂ ਵੈਸੇ ਭਾਰਤੀ ਵਿੱਦਿਆ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ ਹੈ, ਪਰ ਲੋਕਾਂ ਨੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਇਹਦਾ ਨਾਂ ਸਰੀਨ ਸਕੂਲ ਰੱਖ ਦਿੱਤਾ ਹੈ। ਇਹ ਸਕੂਲ ਸਾਡਾ ਉੱਨੀ ਸੌ ਇਕਵੰਜਾ ਤੋਂ ਐਸਟੈਬਲਿਸ਼ ਹੈ। ਬਹੁਤ ਸਾਰੀਆਂ ਵਿੱਦਿਆ ਦੇ ਖੇਤਰ ਵਿੱਚ ਪੁਲਾਂਘਾਂ ਮਾਰਦਾ ਹੋਇਆ primary education, middle education, high education ਔਰ ਸੈਕੰਡਰੀ ਐਜੂਕੇਸ਼ਨ ਲੋਕਾਂ ਦੇ ਬੱਚਿਆਂ ਨੂੰ ਮੁਹੱਈਆ ਕਰਵਾ ਰਹੀਆਂ ਜਾ ਰਹੀਆਂ। ਸਕੂਲ ਵਿਖੇ ਸਰਕਾਰ ਵੱਲੋਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਔਰ ਬੱਚਿਆਂ ਨੂੰ ਵੀ ਅਸੀਂ ਉਹ ਸਹੂਲਤਾਂ ਮੁਹੱਈਆ ਕਰਾਉਂਦੇ ਹਾਂ। ਸਕੂਲ ਦਾ ਆਪਣਾ ਸਕੂਲ ਬੈਂਡ ਹੈ। ਸਕੂਲ ਦੀ ਆਪਣੀ ਇਮਾਰਤ ਬਹੁਤ ਖੁੱਲ੍ਹੀ ਅਤੇ ਹਵਾਦਾਰ ਹੈ। ਸਟਾਫ ਬਹੁਤ ਹੀ ਤਜਰਬੇਕਾਰ ਅਤੇ ਮਿਹਨਤੀ ਹੈ। ਨਵੇਂ ਪੈਟਰਨ 'ਤੇ ਕੰਪਿਊਟਰ ਐਜੂਕੇਸ਼ਨ ਔਰ ਹੋਰ ਵੀ ਜਿਹੜੀਆਂ ਐਪਸ ਨੇ ਜਾਂ ਟੈਕਨੀਕਸ ਨੇ, ਉਹਨਾਂ ਦਾ ਸਹਾਰਾ ਲੈ ਕੇ ਬੱਚਿਆਂ ਨੂੰ ਉੱਚ ਵਿੱਦਿਆ ਦੇ ਨਾਲ ਜੋੜਿਆ ਜਾਂਦਾ ਹੈ। ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਔਰ ਲੱਖ ਲੱਖ ਵਧਾਈ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਆਪਣੇ ਸਕੂਲ ਦੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਅਤੇ ਸਮੂਹ ਭਾਰਤ ਵਾਸੀਆਂ ਨੂੰ ਔਰ ਕੋਨੇ-ਕੋਨੇ 'ਚ ਰਹਿੰਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਕਿ ਇਹ ਦੀਵਾਲੀ ਖੇੜਿਆਂ ਖੇੜਿਆਂ ਦੀ ਲੈ ਕੇ ਆਏ, ਇਹਨਾਂ ਦੀ ਲੱਖ ਲੱਖ ਵਧਾਈ। ਇਹਦੇ ਨਾਲ ਹੀ ਸਾਡੇ ਗੁਰੂ ਸਾਹਿਬਾਨਾਂ ਨੇ, ਉਹਨਾਂ ਨੂੰ ਰਿਹਾਅ ਕੀਤਾ ਜਾ ਰਿਹਾ ਸੀ ਸਾਡੇ ਗੁਰੂ ਸਾਹਿਬਾਨ ਨੂੰ, ਲੇਕਿਨ ਉਹਨਾਂ ਨੇ ਜ਼ਿੱਦ ਕੀਤੀ ਕਿ ਮੈਂ ਬਵੰਜਾ ਰਾਜਾ ਤੋਂ ਬਿਨਾਂ ਆਪਣੇ ਆਪ ਨੂੰ ਮੁਕਤੀ ਨਹੀਂ ਚਾਹੁੰਦਾ। ਉਹਦੀ ਵੀ ਬੰਦੀ ਛੋੜ ਦਿਵਸ ਦੀ ਵੀ ਮੈਂ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਖਾਸ ਕਰ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਐਸੀ ਮਿਸਾਲ ਇਤਿਹਾਸ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ। ਅੱਜ ਦੇ ਸਮੇਂ 'ਚ ਤਾਂ ਵੈਸੇ ਹੀ ਆਪੋ ਧਾਪੀ ਪਈ ਹੈ, ਕਿਸੇ ਨੂੰ ਕੁਛ ਮਿਲੇ ਉਹ ਲੈ ਕੇ ਚੱਲਦਾ ਬਣਦਾ, ਪਰ ਸਾਡੇ ਗੁਰੂ ਸਾਹਿਬਾਨ ਨੇ ਦੇਖੋ ਕਿਹੋ ਜਿਹੀਆਂ ਲੀਹਾਂ ਪਾਈਆਂ ਕਿ ਮੇਰੇ ਸਾਥੀਆਂ ਨੂੰ, ਬਵੰਜਾ ਰਾਜਿਆਂ ਨੂੰ ਰਿਹਾਅ ਕਰੋਗੇ ਤੇ ਤਦ ਹੀ ਮੈਂ ਇੱਥੋਂ ਰਿਹਾਈ ਲਵਾਂਗਾ। ਉਸ ਦਿਵਸ ਦੀ, ਬੰਦੀ ਛੋੜ ਦਿਵਸ ਦੀ ਵੀ ਸਾਰਿਆਂ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਹੋਵੇ। ਇਹਦੇ ਨਾਲ ਹੀ ਵਿਸ਼ਵਕਰਮਾ ਦੇ ਵਿਸ਼ਵਕਰਮਾ ਜਿਹੜਾ ਹੈਗਾ ਹੈ ਮਹਾਰਾਜ ਜਿਹੜੇ, ਜਿਨ੍ਹਾਂ ਨੇ ਬੜੀਆਂ ਹੀ ਪੁਲਾਂਘਾਂ ਮਾਰੀਆਂ, ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਬਣਾਈਆਂ, ਉਹਨਾਂ ਨੂੰ ਦੀਵਾਲੀ ਤੋਂ ਅਗਲੇ ਦਿਨ ਵਿਸ਼ਵਕਰਮਾ ਡੇ ਦੇ ਤੌਰ 'ਤੇ ਯਾਦ ਕੀਤਾ ਜਾਂਦਾ ਹੈ। ਅਸੀਂ ਉਹਨਾਂ ਸਮੂਹ ਕਾਰੀਗਰਾਂ ਨੂੰ, ਉਹਨਾਂ ਮਿਸਤਰੀਆਂ ਨੂੰ, ਉਹਨਾਂ ਆਰਕੀਟੈਕਟ ਨੂੰ ਔਰ ਵੱਡੇ ਵੱਡੇ ਇੰਜੀਨੀਅਰਸ ਨੂੰ ਵੀ ਇਸ ਇਸ ਦਿਵਸ ਦੀ ਵਧਾਈ ਦਿੰਦੇ ਹਾਂ ਔਰ ਆਸ ਕਰਦਾ ਹਾਂ ਕਿ ਇਹ ਦਿਨ ਸਾਰੇ ਅਸੀਂ ਰਲ ਮਿਲ ਕੇ ਆਪਣੀ ਪੰਜਾਬੀ ਅਤੇ ਪੰਜਾਬੀਅਤ ਦਾ ਸਿਰ ਉੱਚਾ ਕਰਕੇ ਮਨਾਈਏ।